ਆਪਣਾ ਘਰ ਬਿਰਧ ਆਸ਼ਰਮ, ਅਨਾਥ ਆਸ਼ਰਮ। ਅੱਜ ਸ਼ਾਮ ਦੀ ਡਿਊਟੀ ਆਸ਼ਰਮ 'ਚ ਪਹੁੰਚੇ ਆ। ਬੱਚਿਆਂ ਵਾਸਤੇ ਬਿਸਕੁਟ, ਬ੍ਰੈਡ, ਰਸ, ਸਰਫ ਵਗੈਰਾ, ਜੋ ਵੀ ਇਹਨਾਂ ਦੀਆਂ ਨਿੱਜੀ ਜ਼ਰੂਰਤਾਂ ਹੈਗੀਆਂ, ਉਹ ਸਮਾਨ ਲੈ ਕੇ ਆਏ ਆ। ਆਹ ਦੇਖੋ, ਇੱਧਰ ਵੀਰਾ ਪਾਣੀ ਲਾ ਰਿਹਾ, ਉਧਰ ਬੇਟਾ ਜੀ ਐਲ ਸੀ ਡੀ ਚਾਲੂ ਕਰਨ ਲੱਗੇ, ਗੁਰਬਾਣੀ ਲਾਉਣ ਲੱਗੇ ਆ। ਉਹ ਬਾਬਾ ਜੀ ਦੇਖੋ, ਆਹ ਬੇਟਾ ਜੀ ਸਾਡੇ ਨਿੱਕੇ ਜਿਹੇ ਬੱਚੇ, ਉਹ ਸਾਡੇ ਬਾਪੂ ਜੀ ਸਬਜ਼ੀਆਂ ਸਾਂਭ ਰਹੇ ਆ। ਬਾਕੀ ਪਿੱਛੇ ਕੁਛ ਪੰਜ ਚਾਰ ਬੰਦੇ ਸਬਜ਼ੀਆਂ ਬੀਜ ਰਹੇ ਆ। ਦੇਖੋ ਘਾਹ ਕਿੰਨਾ ਸ਼ਾਨਦਾਰ ਹੋ ਗਿਆ, ਬੂਟੇ ਕਿੰਨੇ ਸ਼ਾਨਦਾਰ ਲੱਗ ਗਏ। ਆਓ ਸਾਰੇ ਰਲ ਮਿਲ ਕੇ ਆਪਣਾ ਘਰ ਨੂੰ ਸੁੰਦਰ ਬਣਾਈਏ ਤੇ ਵੱਧ ਤੋਂ ਵੱਧ ਸੇਵਾ ਵੀ ਕਰੀਏ। ਉਹ ਸਾਹਮਣੇ ਨਜ਼ਰ ਮਾਰੋ, ਉਹ ਪਿੱਛੇ ਦੀਵਾਰ ਵੀ ਤਿਆਰ ਹੋ ਚੁੱਕੀ ਹੈ ਜੀ। ਆ ਦੇਖੋ, ਰੇਤਾ, ਇੱਟਾਂ, ਬਜਰੀ ਸਭ ਕੁਝ ਹਾਜ਼ਰ ਪਿਆ ਵਾ। ਆ ਇੱਕ ਗੇਟ ਹੈ ਜੀ, ਜਿਹੜਾ ਕਿ ਸਾਨੂੰ ਬਹੁਤ ਜ਼ਰੂਰੀ ਇਹਦੀ ਲੋੜ ਹੈ। ਇੱਕ ਐਂਬੂਲੈਂਸ ਦੀ ਲੋੜ ਆ। ਕਈ ਵਾਰ ਮਰੀਜ਼ਾਂ ਨੂੰ ਅਸੀਂ ਜਦੋਂ ਲੈ ਕੇ ਜਾਣਾ ਹੁੰਦਾ ਰਾਤ ਨੂੰ ਜੀ, ਸਾਨੂੰ ਬੜੀ ਸਮੱਸਿਆ ਆਉਂਦੀ ਹੈ ਜੀ। ਕੋਈ ਵੀ ਸਾਡਾ ਵੀਰ, ਭੈਣ, ਭਾਈ, ਵੀਰ ਆਸ਼ਰਮ ਵਾਸਤੇ ਦੋ ਰੁਪਏ, ਚਾਰ ਰੁਪਏ, ਪੰਜ ਰੁਪਏ ਸੇਵਾ ਕੱਢ ਸਕਦਾ। ਇਹ ਸੇਵਾ ਆ ਕੇ ਦੁਕਾਨ 'ਚ ਵੀ ਤੁਸੀਂ, ਦੁਕਾਨ 'ਤੇ ਗੋਲਕ ਲੱਗੀ ਹੋਈ ਆ, ਤੁਸੀਂ ਉਹ 'ਚ ਵੀ ਪਾ ਸਕਦੇ ਹੋ ਜਾਂ ਤੁਸੀਂ ਗੂਗਲ ਪੇ ਵੀ ਕਰ ਸਕਦੇ ਹੋ। ਤਿਰਾਸੀ ਛੇ ਸੌ ਇੱਕ ਚਾਲੀ ਜ਼ੀਰੋ ਚੌਂਤੀ ਇਹ ਨੰਬਰ ਆ ਜੀ। ਬਾਕੀ ਆਸ਼ਰਮ ਰਜਿਸਟਰਡ ਹੋ ਚੁੱਕਿਆ ਵਾ। ਅਗਲੇ ਹਫਤੇ ਤੁਹਾਨੂੰ ਅਗਲਾ ਨੰਬਰ ਦਿੱਤਾ ਜਾਊਗਾ, ਜਿਹਦੇ ਅੰਦਰ ਤੁਸੀਂ ਪੈਸੇ ਪੇ ਕਰ ਸਕਦੇ ਹੋ, ਕਿਉਂ ਰਜਿਸਟਰਡ ਹੋ ਚੁੱਕਿਆ, ਸਿਰਫ ਬੈਂਕ ਅਕਾਊਂਟ ਖੁੱਲ੍ਹਣਾ ਹੁਣ। ਜਿੰਨਾ ਚਿਰ ਬੈਂਕ ਅਕਾਊਂਟ ਨਹੀਂ ਖੁੱਲ੍ਹਦਾ, ਤੁਸੀਂ ਦੋ ਰੁਪਏ, ਚਾਰ ਰੁਪਏ, ਪੰਜ ਰੁਪਏ ਸਾਨੂੰ ਪਾ ਸਕਦੇ ਹੋ, ਕੋਈ ਜਿਹੜੇ ਇੱਥੇ ਬੇਸਹਾਰੇ ਬੈਠੇ ਆ ਉਹਨਾਂ ਦੀ ਸੇਵਾ ਵਾਸਤੇ। ਆਹ ਦੇਖੋ, ਕੰਮ ਵੀ ਚੱਲ ਰਿਹਾ ਵਾ। ਇੱਟਾਂ, ਮਿੱਟੀ, ਰੇਤਾ, ਬਜਰੀ, ਗੇਟ, ਐਂਬੂਲੈਂਸ ਹਨ। ਸਾਨੂੰ ਬਹੁਤ ਚੀਜ਼ਾਂ ਦੀ ਹਜੇ ਜ਼ਰੂਰਤ ਹੈ, ਕਿਉਂ ਜਿਹੜਾ ਆਪਣਾ ਘਰ ਨਵਾਂ ਬਣਿਆ ਹਜੇ, ਸਾਨੂੰ ਹਰ ਚੀਜ਼ ਦੀ ਜ਼ਰੂਰਤ ਹੈ ਜੀ। ਵਾਹਿਗੁਰੂ ਦੀ ਕਿਰਪਾ ਨਾਲ ਸਭ ਕੁਝ ਤਿਆਰ ਹੋ ਚੁੱਕਿਆ। ਹੁਣ ਥੋੜ੍ਹੇ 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 ਸਹਿਯੋਗ ਦੀ ਸਾਨੂੰ ਜ਼ਰੂਰਤ ਹੈ ਜੀ। ਆਪਣਾ ਘਰ ਬਿਰਧ ਆਸ਼ਰਮ, ਅਨਾਥ ਆਸ਼ਰਮ, ਮੜੌਲੀ ਖੁਰਦ, ਮਾਤਾ ਮਹਿੰਦਰ ਕੌਰ ਦੀ ਯਾਦ ਦੇ ਅੰਦਰ ਬਣਿਆ ਹੋਇਆ ਵਾ। ਤੁਸੀਂ ਵੀ ਰਲ ਮਿਲ ਕੇ ਸਾਡਾ ਸਹਿਯੋਗ ਕਰੋ ਤੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।